ਗੁਰਪ੍ਰੇਮ ਸਾਂਗੀ ਅੱਜ ਕਰਤਾਰਵਾਪੀਏ ਤੇ ਸਤਿ ਸ਼੍ਰੀ ਅਕਾਲ ਰਾਤ 9 ਵਜੇ ਦੀ ਗੱਲ ਹੈ ਇਹਨੇ ਡਰਿੰਕ ਜਿਆਦਾ ਕੀਤੀ ਸੀ ਟਰੈਕਟਰ ਦੀ ਵਾਈਫ ਹੌਲ ਛੱਡੀ ਹੋਈ ਸੀਗੀ ਇਹਨਾਂ ਨੂੰ ਕਿਹਾ ਵੇਹਣ ਦੇ ਪਹਿਲਾਂ ਟਰੈਕਟਰ ਵਿੱਚ ਮਾਰਨਾ ਸੀ ਇਹਨਾਂ ਨੂੰ ਕਿਹਾ ਭਾਈ ਆਪ ਦਾ ਦੇਖ ਕੇ ਮੜਾ ਜਿਹੜਾ ਅੱਕੇ ਮੁੱਕੀ ਹੋਗੇ ਕੁਝ ਵੀ ਹੋਗੇ ਸਾਡੇ ਘਰ ਦੇ ਸੰਦਰਵਾੜੇ ਇਹਨਾਂ ਨੇ ਦੂਰੋਂ ਲੱਗ ਟਰੈਕਟਰ ਕੋਲੇ ਦੇ ਵਿੱਚ ਮਾਰਿਆ ਜਦੋਂ ਸਾਡੇ ਘਰ ਦਾ ਕਾफी ਨੁਕਸਾਨ ਕੀਤਾ ਮੇਰੇ ਤੇ ਬਾਹਰ ਕੋਲਾ ਜਿਹੜਾ ਉੱਤੇ ਡੱਗ ਪਿਆ ਸੀਗਾ ਬਾਜ ਕੇ ਬਚਾ ਹੋਗਾ ਆ ਲੱਤਾਂ ਦਾ ਗੁੱਡਾ ਹੀ ਫੈਕਚਰ ਆ ਮੈਨੂੰ ਲੱਗਦਾ ਇਹ ਤਾਂ ਕੋਈ ਕਾਰਵਾਈ ਐਤੋਂ 112 ਤੇ ਫੋਨ ਵੀ ਲਾਇਆ ਸੀ ਕੋਈ ਮੁਲਾਜ਼ਮ ਕੋਈ ਆਮੀ ਕੋਈ ਕੋਈ ਨਹੀਂ ਆਇਆਗਾ ਕਾਫੀ ਸਮਾਂ ਲੀਕ ਚੱਲਿਆ ਹਾਂਜੀ ਹਾਂਜੀ ਸਾਰੀ ਰਾਤ ਲੰਘ ਗਈ ਆ ਹਸਪਤਾਲ ਸੇਵਲ ਹਸਪਤਾਲ ਆਏ ਹੋਏ ਆ ਕੋਈ ਕਾਰਵਾਈ ਨਹੀਂ ਹੋਈ ਇਹਨਾਂ ਦਾ ਕਾਰਵਟ ਡ੍ਰੈਕਟਰ ਆ ਮੂਤ ਵੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਇਹਨਾਂ ਤੇ ਵੀ ਅਜੇ ਕੋਈ ਆਜੇ ਕੋਈ ਐਕਸ਼ਨ ਨਹੀਂ ਲਿਆਗਾ ਜੇ ਕਾਰਵਾਈ ਹੋ ਜਾਵੇ ਕੀ ਨਾਂ ਸੁਣਾ ਲਾ ਹੋਰ ਸੇ ਨਾ ਇਹ ਤੋਂ ਰਹਿਣ ਵਾਲੇ ਆ ਕਿਸੇ ਪਿੰਡ ਦੇ ਤੁਸੀਂ ਕਿਹੜਾ ਪਿੰਡ ਆ ਲਖਾਨਵਾਲ ਲੜਾਈ ਹੋਈ ਕਿ ਕਾਰਨ ਮਨੇ ਇੱਕ ਦਿਨ ਲੜਾਈ ਹੋਈ ਸੀ ਕਿ ਅਸੀਂ ਤਾਂ ਅੰਦਰ ਬੈਠੇ ਸੀ ਜਵਾਕ ਇੱਥੇ ਖੜੇ ਸੀਗੇ ਤੇ ਦੋਸਤਾਂ ਨਾਲ ਜਦ ਜਿੱਤੇ ਜਾ ਕੇ ਜਦ ਫੋਜਾ ਫੇਗੂਗਾ ਅਸੀਂ ਆਉਦੇ ਜਵਾਕ ਕੋਲ ਘੜ ਕੇ ਅੰਦਰ ਲਿਆਂਦੇ ਗੱਡੀ ਲਾਉਂਦੇ ਸੀਗੇ ਲੈ ਕੇ ਕਰਕੇ ਨਾਲ ਹੀ ਗਵਾੜ ਉਹ ਦੋ ਮਲ ਕਾ ਵੀ ਰੁਕ ਜਾਓ ਕਹਿੰਦੇ ਨਹੀਂ ਅਸੀਂ ਗੱਡੀ ਤੇ ਚੜਾਉਣੇ 시ਸ਼ੀ ਕਰੋ ਪਾਸੇ ਕਹਿੰਦੇ ਥੋੜੇ ਫੇ ਹੋਗੇ ਆਹੇ ਗੱਲ ਦਾ ਜਦ ਫੇ ਹੋਗੇ ਤਾਂ ਹਟਾ ਦੇ ਹਟਾ ਕੇ ਜਵਾਕ ਅੰਦਰ ਲਿਆਂਦੇ ਆ अंदर जाके तो बोर के फिर ट्रेटर मार मार त्याह सारा कर गयी ये रखे हैं ट्रेटर नेटा हाँ ये ट्रेटर नेटा है कौन सी बंदे हो गयी बंदे पंडित ही है जो आगे जी ये किताब खान वाले बंदे दारुन रजिया है कभी पान तोड़ के थी हाँ ये पूरी आप देख रहे हो ये समले ही है तो ये थोड़े जागने के लिए हाँ अपन ਅੱਜ ਜੀ ਮਲ ਕਰਦੇ ਹਾਂ ਬਹੁਤ ਦਾ ਮੰਗਤਾ ਸਾਡੀ ਆਹੀ ਹੈ ਵੀ ਉਹਨਾਂ ਜਵਕਾਂ ਤੇ ਜੀ ਜ਼ਰੂਰ ਕਾਰਵਾਈ ਕਰਨੀ ਕੀਤੀ ਹੋਣੀ ਚਾਹੀਦੀ ਜਿਹੜਾ ਨਖਾਨੇ ਨਾਲ ਕੀਤਾ ਤੇ ਮੋਟਾ ਹਸਪਤਾਲ ਸਿਆਦਾ। ਪਾਤੋ ਬੰਦੂਦੀ ਪਰਵਾਸ ਕਰ। ਕੀ ਨਾ ਬੋਡਾ? ਜਿਸ ਵੀ ਰੋ। ਅੱਜ ਗੁੱਟਮਾਰ ਹੋਈ ਰਾਤ ਦੀ ਕੀ ਕਾਰਨਾਂ ਪਤਾ ਲੱਗਿਆ ਕਿ ਨੌਜਵਾਨ ਦੇ ਛੱਟਾਂ ਹੀ ਵਧੀਆਂ ਕੋਈ ਪਰਵਾਸ। ਹਾਂ ਜੀ ਵਧੇਗਾ ਛੱਟਾਂ ਲਤਾਂ ਦੇ ਤਨ ਕਿ ਇਹਨਾਂ ਨੇ ਸਾਰਿਆਂ ਨੇ ਆਸਗਵਾਂਡ ਨੇ ਕੱਢਿਆ ਆਕੇ। ਅਸੀਂ ਪਰਸ ਕੋਲੇ ਗਏ ਫੋਨ ਵੀ ਕੀਤੇ ਸਾਰਾ ਕੁਝ ਕੀਤਾ ਉਹਨਾਂ ਨੇ ਹਲ ਕਾਰਵਾਈ ਕੀਤੀ ਕੋਈ ਨਹੀਂ ਕੋਈ ਘਰ ਵੀ ਟਿਆ ਪਿਆ ਹਾਂਜੀ ਸਾਰਾ ਹਾਂ ਉਹਨਾਂ ਨੇ ਉਟਾਇਆ ਟਰੈਕਟਰ ਮਾਰ ਮਾਰ ਟਰੈਕਟਰਾਂ ਟਾਇਆ ਹਾਂਜੀ ਪਤਾ ਲੱਗਿਆ ਮੁੰਡੇ ਦੇ ਫਟਕਾ ਆ ਫੀ ਆ ਹਾਂ 4 ਪੌਣ ਵਾਲੀ ਮਸ਼ੀਨ ਆ ਮਗਰ ਟਰੈਕਟਰ ਦੀ ਹਾਂਜੀ ਦਾ ਖਲਾਉ ਮੁੰਡਾ ਮੋਗੇ ਦਾਖਲਾ ਸਹਾਰ ਤਾਂ ਹੀ ਪੜਸਾਹੀ ਹੋਣੀ ਕਿ ਲੱਤਾਂ ਤੇ ਉਹਦੇ ਲੱਤਾਂ ਦੇ ਸਾਨੂੰ ਕੀ ਬਦਲ ਟਟਣਾ ਕੀ ਹੋਇਆ ਕੀ ਨਹੀਂ ਹਾਲਜੇ ਦੇ ਪਤਾ ਲੱਗੂਗਾ ਕਾਰਵਾਈ ਕਰਨਗੇ ਫੇਰ ਹੀ ਪਤਾ ਲੱਗੂ ਸਾਨੂੰ ਹਾਂ ਦੀ ਕਰ ਨਹੀਂ ਕੋਈ ਨਹੀਂ ਆਈ ਨਾ ਵੇਦਰ ਹਾਂ ਹਾਂ ਢਡੀ ਕੇ ਗਏ ਅਸੀਂ ਉੱਥੇ ਉਹਨਾਂ ਨੇ ਦਾਖਲ ਨਹੀਂ ਕੀਤਾ ਕਹਿੰਦੇ ਮੋਗੇ ਲੈ ਜਾ ਫੇਰ ਮੋਗੇ ਜਾ ਕੇ ਦਾਖਲ ਕਰਾ ਕੇ ਉੱਥੇ 12 ਵਜੇ ਆਏ ਸੀ ਰਾਤ ਨੂੰ ਪਤਾ ਲੱਗਿਆ ਬਾਅਦ ਚ ਵੀ ਬੰਦੇ ਇਕੱਠੇ ਹੋ ਗਏ ਹਾਂਜੀ ਆਏ ਸੀਗੇ 10 12 ਜਣੇ ਸੀ ਫੇਰ ਵੀ ਕਿਰਪਾਨਾ ਲੈ ਕੇ ਆਏ ਹੋ ਅਸੀਂ ਫੇਰ ਵੀ ਗਏ ਮੈਂ ਤਾਂ ਸੈਂਦੀ ਕੁੰਡਾਲਾ ਲੈ ਮੈਂ ਕਾ ਚੱਲ ਕੋਈ ਗੱਲ ਨਹੀਂ ਤੇ ਚੱਲ ਆਪਦੇ ਜਾਕ ਬਚਾ ਜੇ ਉਹਨਾਂ ਨੇ ਫੇਰ ਵੀ ਨਹੀਂ ਛੱਡੀ ਮਾਰ ਵੀ ਟਾ ਗਏ ਹਾਂਜੀ ਹਾਂਜੀ ਸਾਰਾ ਕੁਝ ਕਰ ਗਏ ਜੀ ਮੰਨ ਕਰਦੇ ਬਸ ਜੇ ਇਹ ਵੀ ਮੰਨ ਕਰ ਦੇਣ ਇਹਨਾਂ ਤੇ ਕਾਰਵਾਈ ਹੋਵੇ ਤੇ ਅੰਦਰ ਹੋਵੇ ਜੀ ਗੱਲ